ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਇਸ ਸਮੇਂ ਜਿਹੜਾ ਝੋਨੇ ਦੀ ਕਟਾਈ ਦਾ ਸੀਜ਼ਨ ਚੱਲ ਰਿਹਾ ਹੈ ਔਰ ਉਸ ਦੇ ਬਾਅਦ ਜਿਹੜਾ ਪਰਾਲੀ ਹੈ, ਜਿਹੜੀ ਇੱਕ ਵੱਡੀ ਸਮੱਸਿਆ ਬਣ ਜਾਂਦੀ ਹੈ, ਉਸ ਨੂੰ ਨਜਿੱਠਣ ਲਈ ਇੱਕ ਇੰਡਸਟਰੀਅਲਿਸਟ ਵੱਲੋਂ ਇੱਕ ਮਸ਼ੀਨ ਤਿਆਰ ਕੀਤੀ ਗਈ ਹੈ, ਜਿਹੜੀ ਕਿ ਪਰਾਲੀ ਤੋਂ ਕੋਇਲਾ ਬਣਾਉਂਦੀ ਹੈ। ਫਿਲਹਾਲ ਤੁਹਾਨੂੰ ਮੈਂ ਤਸਵੀਰਾਂ ਦਿਖਾ ਦਵਾਂ, ਐਕਸਪਰ ਵੇਸਟ ਸੋਲੂਸ਼ਨ ਪ੍ਰਾਈਵੇਟ ਲਿਮਟਿਡ ਫੈਕਟਰੀਆਂ ਦੀ ਫੈਕਟਰੀ ਦੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਜਿਹੜੀ ਮਸ਼ੀਨ ਲਗਾਈ ਗਈ ਹੈ, ਉਤੋਂ ਦੀ ਪਰਾਲੀ ਤੋਂ ਜਿਹੜਾ ਕੋਇਲਾ ਤਿਆਰ ਕੀਤਾ ਜਾ ਰਿਹਾ ਹੈ। ਹਾਲਾਂਕਿ ਸਰਕਾਰਾਂ ਵੱਲੋਂ ਪਰਾਲੀ ਤੋਂ ਨਜਿੱਠਣ ਲਈ ਪਿਛਲੀ ਵਾਰ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਦੇ ਉਹਨੂੰ ਇੰਪਲੀਮੈਂਟ ਕੀਤਾ ਸੀਗਾ ਕਿ ਜਿਹੜਾ ਪੈਲੇਟ ਬਣਾ ਕੇ ਘੱਟੋ ਘੱਟ ਜਿਹੜੇ ਭੱਠੇ ਚੱਲਦੇ ਨੇ ਇੱਟਾਂ ਦੇ, ਉਹਦੇ ਵਿੱਚ ਯੂਜ਼ ਕੀਤਾ ਜਾਵੇ ਪਰਾਲੀ ਦੇ ਪੈਲਟਾਂ ਨੂੰ, ਲੇਕਿਨ ਉਹ ਵੀ ਕਿਸੇ ਹੱਦ ਤੱਕ ਯੂਜ਼ ਜਿਹੜੇ ਆ ਉਹ ਨਹੀਂ ਹੋ ਪਾਏ। ਔਰ ਹੁਣ ਤੁਹਾਨੂੰ ਜਿਹੜੀ ਤਸਵੀਰਾਂ ਦਿਖਾ ਰਹੇ ਮਸ਼ੀਨ ਦੀ, ਪਹਿਲਾਂ ਦਿਖਾ ਦਈਏ ਕਿ ਆਹ ਦੇਖ ਸਕਦੇ ਹੋ ਕਿ ਇਸ ਮਸ਼ੀਨ ਦੇ ਵਿੱਚ ਜਿਹੜਾ ਪਰਾਲੀ ਨੂੰ ਪਾਇਆ ਜਾ ਰਿਹਾ ਹੈ ਔਰ ਦੂਸਰੇ ਪਾਸੇ ਜਿਹੜਾ ਇਸ ਦਾ ਕੋਇਲਾ ਬਣ ਕੇ ਨਿਕਲ ਕੇ ਬਾਹਰ ਆ ਰਿਹਾ ਮਸ਼ੀਨ ਵਿੱਚੋਂ। ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਪਰਾਲੀ ਹੈ, ਇਸ ਪਰਾਲੀ ਤੋਂ ਨਜਿੱਠਣ ਲਈ ਇੱਕ ਇੰਡਸਟਰੀਲਿਸਟ ਵੱਲੋਂ ਜਿਹੜਾ ਮਸ਼ੀਨ ਤਿਆਰ ਕੀਤੀ ਗਈ ਹੈ ਔਰ ਕਿਸਾਨ ਆਗੂ ਜਿਹੜੇ ਨੇ ਅੱਜ ਉਹ ਮਸ਼ੀਨ ਨੂੰ ਦੇਖਣ ਆਏ ਨੇ। ਔਰ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਜਿਹੜੀ ਪਰਾਲੀ ਤੋਂ ਜਿਹੜਾ ਕੋਇਲਾ ਬਣ ਰਿਹਾ, ਦੇਖੋ, ਦੇਖ ਸਕਦੇ ਹੋ ਕਿ ਇੱਕ ਪਾਸੇ ਪਰਾਲੀ ਪਾਈ ਜਾ ਰਹੀ ਹੈ ਤੇ ਦੂਸਰੀ ਪਾਸੇ ਕੋਇਲਾ ਬਣ ਕੇ ਜਿਹੜਾ ਨਿਕਲ ਰਿਹਾ ਹੈ। ਫਿਲਹਾਲ ਇਹ ਜਿਹੜਾ ਕੱਚਾ ਕੋਇਲਾ ਹੈ ਜਿਹੜਾ ਕਿ ਬਾਹਰ ਆ ਰਿਹਾ ਹੈ ਔਰ ਇਸ ਸਮੇਂ ਜਿਹੜੇ ਇੰਡਸਟਰੀਲਿਸਟ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਕਿਸਾਨ ਆਗੂ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਲਗਾਤਾਰ ਪਰਾਲੀ ਦੀ ਇੱਕ ਸਮੱਸਿਆ ਬਣੀ ਹੋਈ ਹੈ ਸਰਕਾਰ ਲਈ ਵੀ, ਕਿਸਾਨਾਂ ਲਈ ਵੀ, ਉਹਨੂੰ ਨਜਿੱਠਣ ਲਈ ਜਿਹੜੀ ਤੁਸੀਂ ਮਸ਼ੀਨ ਤਿਆਰ ਕੀਤੀ ਗਈ ਹੈ, ਇਹ ਮਸ਼ੀਨ 'ਚ ਕਿਵੇਂ ਜਿਹੜਾ ਪਰਾਲੀ ਤੋਂ ਕੋਇਲਾ ਜਿਹੜਾ ਬਣ ਰਿਹਾ ਹੈਗਾ, ਇਸ ਬਾਰੇ ਦੱਸੋ।
ਦੇਖੋ, ਇਹ ਜਿਹੜੀ ਟੈਕਨੋਲੋਜੀ ਹੈਗੀ, ਮੈਂ ਇਹ ਨਹੀਂ ਕਹੂੰਗਾ ਕਿ ਆਪਣਾ ਕੱਚਾ ਕੋਲਾ ਬਣਦਾ ਸੀ। ਸਾਰੀ ਦੁਨੀਆ ਜਾਣਦੀ ਹੈ ਕਿ ਕੱਚਾ ਕੋਲਾ ਲੱਕੜ ਤੋਂ ਬਣਦਾ, ਲੱਕੜ ਤੋਂ ਹੀ ਬਣਦਾ ਰਿਹਾ। ਸੇਮ ਉਹੀ ਟੈਕਨੋਲੋਜੀ ਕਿ ਜਦੋਂ ਜ਼ਮੀਨ ਦੇ ਥੱਲੇ ਦੱਬਿਆ ਹੁੰਦਾ ਬਾਇਓਮਾਸ, ਹੀਟ ਮਿਲਦੀ ਹੈ, ਦਬਾਅ ਪੈਂਦਾ, ਉਹਦੀ ਸ਼ਕਲ ਬਦਲ ਜਾਂਦੀ ਹੈ, ਉਹ ਕੋਲੇ ਦੀ ਫਾਰਮ 'ਚ ਆ ਜਾਂਦਾ। ਸੇਮ ਉਹੀ ਟੈਕਨੋਲੋਜੀ ਹੈ। ਇਹ ਮੈਂ ਪਰਾਲੀ ਲਈ ਨਹੀਂ ਗੱਲ ਕਰੂੰਗਾ, ਕਿਸੇ ਤਰ੍ਹਾਂ ਦੇ ਵੀ ਐਗਰੀਕਲਚਰ ਵੇਸਟ ਹੁੰਦੀ ਹੈ, ਰੈਜ਼ੀਡਿਊ ਹੁੰਦਾ ਹੈ, ਉਹਨੂੰ ਆਪਾਂ ਜਦੋਂ ਚੇਂਜ ਕਰਾਂਗੇ ਵਰਤੋਂ ਉਹਦੀ ਸ਼ਕਲ, ਜਿੱਦਾਂ ਤੁਸੀਂ ਦੇਖ ਰਹੇ ਕੱਚਾ ਕੋਲਾ ਬਣ ਰਿਹਾ, ਇਹਦੇ ਪੈਲਟ ਬਣ ਜਾਊਗੇ, ਇਹ ਕੋਲੇ ਦੇ ਮੁਕਾਬਲੇ ਕੰਮ ਕਰਦੇ ਆ। ਤੇ ਜ਼ਿਮੀਂਦਾਰਾਂ ਨੇ, ਜਿੱਦਾਂ ਸਾਡੇ ਵੀਰ ਖੜੇ ਆ, ਇਹਨਾਂ ਨਾਲ ਜਦੋਂ ਮੇਰੀ ਗੱਲ ਹੁੰਦੀ ਸੀ, ਉਹ ਮੈਂ ਕਿਹਾ ਵੀਹ ਰੁਪਏ ਕਿਲੋ ਤੁਸੀਂ ਕਣਕ ਵੇਚਦੇ ਹੋ, ਵੀਹ ਰੁਪਏ ਕਿਲੋ ਕੋਲਾ ਵਿਕਦਾ ਹੈ। ਤੇ ਕੋਲਾ ਦੇਖੋ, ਫਿਊਲ ਜਿਹੜੀ ਆ ਉਹ ਲੰਬੇ ਟਾਈਮ ਤੇ ਚੱਲਣ ਵਾਲੀ ਚੀਜ਼ ਹੈ। ਇਸ ਵੇਲੇ ਸਾਡਾ ਜ਼ਿਮੀਂਦਾਰ, ਸਾਡਾ ਕਿਸਾਨ ਓਵਰ ਪ੍ਰੋਡਕਸ਼ਨ ਤੋਂ ਮਰਿਆ ਹੈ। ਸਾਡਾ ਫੂਡ ਇੰਨਾ ਜ਼ਿਆਦਾ ਸਾਡੇ ਕੋਲ ਹੁੰਦਾ ਪਿਆ ਕਿ ਉਹਦੀ ਖਪਤ ਨਹੀਂ ਹੋ ਪਾ ਰਹੀ, ਤੇ ਇਹ ਸਾਡੀ ਸਮੱਸਿਆ ਹੋ ਰਹੀ ਹੈ। ਕਿਸਾਨ ਵੀ ਉੱਥੋਂ ਮਰ ਰਿਹਾ, ਖਰਚੇ ਵਧੀ ਜਾ ਰਹੇ ਆ, ਮਾਰਕੀਟ ਹੈ ਨਹੀਂ ਗੀ ਪ੍ਰੋਡਕਟ ਦੀ।
ਪਰ ਜੇ ਗੱਲ ਕੀਤੀ ਜਾਵੇ, ਇਹਨੂੰ ਕਿੰਨਾ ਸਮਾਂ ਹੋ ਗਿਆ ਤਿਆਰ ਕੀਤੇ ਹੋਏ ਮਸ਼ੀਨ ਨੂੰ ਔਰ ਇਹ ਜਿਹੜੀ ਮਸ਼ੀਨ ਹੈ ਹਜੇ ਤੱਕ ਸਰਕਾਰਾਂ ਤੱਕ ਕਿਉਂ ਨਹੀਂ ਪਹੁੰਚ ਪਾਈ?
ਟੈਕਨੋਲੋਜੀ ਦੀ ਐਕਸੈਪਟੈਂਸ, ਇਹੀ ਟੈਕਨੋਲੋਜੀ ਕਿਤੇ ਅਮਰੀਕਾ ਤੋਂ, ਕਿਤੇ ਜਾਪਾਨ ਤੋਂ, ਕਿਤੇ ਯੂਰਪ ਤੋਂ ਤਿਆਰ ਹੋ ਕੇ ਆਉਂਦੀ ਤਾਂ ਸ਼ਾਇਦ ਮੁੱਲ ਪੈ ਜਾਣਾ ਸੀ। ਇਹ ਇੰਡੀਅਨ ਟੈਕਨੋਲੋਜੀ ਇਸ ਕਰਕੇ ਮੁੱਲ ਨਹੀਂ ਪੈਂਦਾ। ਮੈਂ ਹੁਣੇ ਆਪਣੇ ਦੱਸਦਾ ਪਿਆ ਸੀ, ਪੰਜਾਬ 'ਚ ਇਸ ਇੰਡਸਟਰੀ ਦਾ ਮੁੱਲ ਨਹੀਂ ਹੈ। ਮੈਂ ਇਸ ਵੇਲੇ ਮਹਾਰਾਸ਼ਟਰ ਤੋਂ ਮੇਰੇ ਕੋਲ ਇਨਕੁਆਇਰੀਜ਼ ਆਉਂਦੀ ਹੈ, ਮੈਂ ਗੁਜਰਾਤ ਨਾਲ ਡੀਲ ਕਰ ਰਿਹਾ, ਮੈਂ ਐਮਪੀ ਨਾਲ ਡੀਲ ਕਰ ਰਿਹਾ, ਮੈਂ ਯੂਪੀ ਨਾਲ ਡੀਲ ਕਰ ਰਿਹਾ, ਮੈਂ ਬਿਹਾਰ ਨਾਲ ਡੀਲ ਕਰ ਰਿਹਾ, ਮੈਂ ਕਰਨਾਟਕਾ ਨਾਲ ਡੀਲ ਕਰ ਰਿਹਾ। ਪੰਜਾਬ ਦੇ ਵਿੱਚ ਕਿਸੇ ਦਾ ਕੋਈ ਚਾਅ ਹੀ ਹੈ ਨਹੀਂ ਕਿਸੇ ਨੂੰ। ਆ ਮੇਰੇ ਕੋਲ ਤੁਸੀਂ ਦੇਖਦੇ ਪਏ ਕਿ ਮੂੰਗਫਲੀ ਪਈ ਹੈ, ਜਾਮਨਗਰ ਤੋਂ ਮੂੰਗਫਲੀ ਦੇ ਸੈਂਪਲ ਆਏ, ਇਹਦਾ ਕੋਲਾ ਬਣਾਉਣਾ ਹੈ। ਆਪੋ ਆਪਣੇ ਏਰੀਏ ਦੀ ਜਿਹੜੀ ਰਹਿੰਦ ਖੂੰਹਦ ਹੁੰਦੀ, ਲੋਕੀ ਉਹਨੂੰ ਕੋਲੇ 'ਚ ਕਨਵਰਟ ਕਰ ਰਹੇ ਆ, ਵੈਲਿਊ ਐਡੀਸ਼ਨ ਕਰ ਰਹੇ ਆ। ਤਾਂ ਸਾਡਾ ਕਿਸਾਨ ਹਰ ਵਾਰੇ ਬਦਨਾਮ ਅਖੇ ਬਾਲ ਦਿੰਦਾ, ਕਰੇਗੀ ਟੈਕਨੋਲੋਜੀ ਦੇ ਦਿਓ, ਟੈਕਨੋਲੋਜੀ ਸਰਕਾਰਾਂ ਦੇ ਸਕਦੀਆਂ।
ਪਰ ਗੱਲ ਪਰ ਜੇ ਗੱਲ ਕੀਤੀ ਜਾਵੇ, ਹੁਣ ਕਿਸਾਨ ਆਗੂ ਆਏ ਨੇ, ਉਹਨਾਂ ਨੂੰ ਤੁਸੀਂ ਆਪਣੀ ਟੈਕਨੋਲੋਜੀ ਦਿਖਾਈ ਹੈ, ਮਸ਼ੀਨ ਨੂੰ ਦਿਖਾਇਆ ਹੈ, ਉਹਨਾਂ ਦਾ ਕੀ ਕਹਿਣਾ ਹੈ?
ਇਹ ਮੈਂ ਕਿਹਾ ਤੁਸੀਂ ਕਿਸਾਨਾਂ ਕੋਲ ਪੁੱਛੋਗੇ, ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਸਕਦੇ ਆ। ਪਰ ਜਿਹੜਾ ਦੇਖੋ ਜੀ, ਅਖੀਰ ਤਾਂ ਫਿਊਲ ਵਿਕਣਾ। ਪੰਜਾਬ ਦੇ ਵਿੱਚ ਜਦੋਂ ਮੈਂ ਪਰਾਲੀ ਬਾਰੇ ਜਾਂ ਜਦੋਂ ਗੱਲ ਕਰਦਾ, ਤੁਸੀਂ ਪਰਾਲੀ ਦੀ ਇਕੱਲੀ ਗੱਲ ਨਾ ਕਰੋ। ਪਰਾਲੀ ਕਿੱਥੋਂ ਸ਼ੁਰੂ ਹੁੰਦੀ ਹੈ? ਝੋਨਾ। ਝੋਨਾ ਅਸੀਂ ਅਸੀਂ ਖਾਈਦਾ ਨਹੀਂ ਹੈ। ਇਹ ਗ੍ਰੀਨ ਰੈਵੋਲੂਸ਼ਨ ਵੇਲੇ, ਹਰਿਤ ਕ੍ਰਾਂਤੀ ਵੇਲੇ ਸਾਨੂੰ ਇੰਟਰੋਡਿਊਸ ਕੀਤਾ ਗਿਆ ਸੀ। ਪਾਣੀ ਅਸੀਂ ਖਰਾਬ ਕਰੀਦਾ, ਬਿਜਲੀ ਆਪਣੇ ਪੰਜਾਬ ਦੀ ਅਸੀਂ ਖਰਾਬ ਕਰੀਦੀ ਹੈ, ਜ਼ਮੀਨ ਅਸੀਂ ਖਰਾਬ ਕਰੀਦੀ ਹੈ, ਮਿੱਟੀ ਅਸੀਂ ਖਰਾਬ ਕਰੀਦੀ ਹੈ। ਉਸ ਤੋਂ ਬਾਅਦ ਸਾਡਾ ਮਾਲ ਜਿਹੜਾ ਹੈਗਾ, ਹਵਾ, ਸਾਡੇ ਤੇ ਇਲਜ਼ਾਮ ਲੱਗਦਾ ਸੀ ਬਾਲ ਕੇ ਉਹਨੂੰ ਹਵਾ ਖਰਾਬ ਕਰੀਦੀ ਹੈ। ਪਰ ਸਾਡੀ ਮਜਬੂਰੀ ਦੇਖੋ, ਸਾਡੇ ਕੋਲ ਹੱਲ ਵੀ ਕੋਈ ਨਹੀਂ, ਅਸੀਂ ਖਾਈ ਦੀ ਵੀ ਨਹੀਂ ਪਏ। ਅਸੀਂ ਝੋਨਾ ਜਾਂ ਧਾਨ ਜਾਂ ਜੋ ਪੈਡੀ ਬੋਲਦੇ, ਅਸੀਂ ਖਾਈ ਦੀ ਵੀ ਨਹੀਂ, ਪੰਜਾਬ ਦੀ ਖੁਰਾਕ ਵੀ ਹੈ ਨਹੀਂਗੀ। ਜਿੱਦਾਂ ਤੁਸੀਂ ਗ੍ਰੀਨ ਰੈਵੋਲੂਸ਼ਨ ਵੇਲੇ ਸਾਨੂੰ ਪੈਡੀ ਦੇਤੀ, ਤਾਂ ਉਦਾਂ ਸਾਨੂੰ ਦੇ ਦਿਓ ਨਾ ਕੋਲਾ, ਸਾਨੂੰ ਐਨਰਜੀ ਵੱਲ ਲੈ ਜਾਓ। ਜੇ ਗ੍ਰੀਨ ਰੈਵੋਲੂਸ਼ਨ ਹੋਈ ਸੀ ਤਾਂ ਐਨਰਜੀ ਰੈਵੋਲੂਸ਼ਨ ਦੇ ਦਿਓ। ਸਾਡਾ ਜ਼ਿਮੀਂਦਾਰ ਤਿਆਰ ਹੈ, ਜ਼ਿਮੀਂਦਾਰ ਮਨਾ ਨਹੀਂ ਕਰਦਾ, ਉਹਨੂੰ ਰਸਤਾ ਤਾਂ ਦਿਓ, ਜਾਣਾ ਕਿੱਥੇ ਹੈ ਉਹਨੂੰ।
ਪਰ ਸਰਕਾਰ ਨਾਲ ਇਸ ਬਾਰੇ ਗੱਲ ਹੋਈ ਹੈ ਮਸ਼ੀਨ ਨੂੰ ਲੈ ਕੇ ਕਿ ਜਿਹੜੀ ਮਸ਼ੀਨ ਤੁਹਾਡੇ ਵੱਲੋਂ ਤਿਆਰ ਕੀਤੀ ਗਈ, ਖਾਸ ਕਰ ਪਰਾਲੀ ਦੀ ਜਿਹੜੀ ਸਮੱਸਿਆ ਤੋਂ ਨਜਿੱਠਣ ਲਈ, ਤੇ ਸਰਕਾਰ ਵੱਲੋਂ ਕੋਈ ਤਾਲਮੇਲ, ਕੋਈ ਗੱਲਬਾਤ ਹੋ ਰਹੀ?
ਦੇਖੋ, ਮੈਂ ਬਾਰ-ਬਾਰ ਕਹਿੰਦਾ ਹੁੰਦਾ, ਇਹਨੂੰ ਸਭ ਤੋਂ ਪਹਿਲਾਂ ਤਾਂ ਇਹਨੂੰ ਜੜੋਂ ਖਤਮ ਲਈ ਡਾਈਵਰਸੀਫਿਕੇਸ਼ਨ ਜ਼ਰੂਰੀ ਹੈ। ਜ਼ਿਮੀਂਦਾਰ ਕੋਈ ਝੋਨਾ ਲਾਉਣ ਨੂੰ ਖੁਸ਼ ਨਹੀਂ ਹੈਗਾ, ਉਹਨੂੰ ਆਲਟਰਨੇਟਿਵ ਦੇ ਦਿਓ ਕਿ ਆਪਾਂ ਲਾਈਏ ਕਿ ਜਿਹਨਾਂ ਨਾਲ ਉਹਨੂੰ ਦੋ ਪੈਸੇ ਲੱਭ ਸਕਣ। ਪਹਿਲੀ ਗੱਲ ਤਾਂ ਜੜੋਂ ਜੇ ਮੁਕਾਣਾ ਤਾਂ ਆਲਟਰਨੇਟਿਵ। ਸੈਕਿੰਡ, ਜੇ ਆਲਟਰਨੇਟਿਵ ਨਹੀਂ ਦੇ ਸਕਦੇ ਤਾਂ ਘੱਟੋ ਘੱਟ ਐਨਰਜੀ ਕ੍ਰੌਪ ਵੱਲ ਲੈ ਕੇ ਜਾਓ। ਅਸੀਂ ਉਸ ਟੈਕਨੋਲੋਜੀ ਨੂੰ ਫੜੀਏ ਜਿਹੜੀ ਟੈਕਨੋਲੋਜੀ ਕਾਮਯਾਬ ਹੋ ਸਕਦੀ ਹੈ। ਜਦੋਂ ਅਸੀਂ ਪੰਜਾਬ, ਇਹ ਨਹੀਂ ਕਿ ਗਵਰਨਮੈਂਟ ਕੋਲ ਅਸੀਂ ਗਿੱਟੀਆਂ ਬਣਾਵਾਂਗੇ, ਪਰਾਲੀ ਐਡੀ ਕੁ ਚੀੜੀ ਹੁੰਦੀ ਹੈ, ਇਹਦੀ ਗਿੱਟੀ ਬਣਾਉਣੀ ਵੀ ਪੋਸੀਬਲ ਨਹੀਂ। ਇਹਦੀ ਗਿੱਟੀ ਬਣਾਉਣ ਜਾਂ ਪੈਲਟਸ ਬੋਲਦੇ ਆ ਜਾਂ ਬ੍ਰਿਕਟਸ ਬੋਲਦੇ ਆ, ਜਦੋਂ ਉਹਦੀ ਮਸ਼ੀਨ ਦੇ ਵਿੱਚ ਪਾਉਂਦੇ ਆ, ਉਹਦੀ ਬ੍ਰਿਕਟ ਨਹੀਂ ਬਣੂਗੀ। ਜਿਹੜਾ ਤੁਸੀਂ ਆਹ ਮਟੀਰੀਅਲ ਦੇਖ ਰਹੇ ਹੋ, ਇਹ ਬਿਲਕੁਲ ਕੜਕ ਹੋ ਗਿਆ। ਇਹ ਟੋਰੀਫੈਕਸ਼ਨ ਟੈਕਨੋਲੋਜੀ ਹੈ ਕੋਲਾ ਬਣਾਉਣ ਦੀ। ਇਹਨੂੰ ਜਦੋਂ ਅਸੀਂ ਰਾੜ ਦੇਈਦਾ, ਸਾੜ ਦੇਈਦਾ, ਹੀਟ ਅਪ ਕਰ ਦੇਈਦਾ, ਤਾਂ ਮਟੀਰੀਅਲ ਗ੍ਰਾਈਂਡੇਬਲ ਹੋ ਜਾਂਦਾ। ਜਦੋਂ ਗ੍ਰਾਈਂਡ ਹੋ ਕੇ ਪਾਊਡਰ ਬਣ ਜਾਊਗਾ, ਫਿਰ ਉਹਨੂੰ ਤੁਸੀਂ ਕਿਸੇ ਵੀ ਤਰ੍ਹਾਂ ਪੈਲਟ 'ਚ ਬਣਾ ਸਕਦੇ ਹੋ। ਪਰ ਪਰਾਲੀ ਆਪਣੇ ਆਪ 'ਚ ਏਡੀ ਚੀੜੀ ਚੀਜ਼ ਹੈ, ਉਹਨੂੰ ਤੁਸੀਂ ਪੈਲਟ ਮਸ਼ੀਨ 'ਚ ਪਾ ਕੇ ਘਸਾ ਹੀ ਦਿੰਦਾ।
ਸਰਕਾਰ ਨਾਲ ਇਸ ਬਾਰੇ ਤੁਸੀਂ ਪ੍ਰਪੋਜ਼ਲ ਦਿੱਤਾ ਸੀ ਸਰਕਾਰ ਨੂੰ?
ਮੈਂ ਸਰਕਾਰ ਨਾਲ ਵੀ ਡਿਸਕਸ਼ਨ ਚੱਲਦੀ ਹੈ। ਸਰਕਾਰ ਦੇਖੋ ਭਾਈ ਸਾਹਿਬ, ਮੈਂ ਅੱਗੇ ਵੀ ਗੱਲ ਕਰਦਾ ਹੁੰਦਾ, ਹੁਣ ਇਮਤਿਹਾਨ ਸਿਰ ਤੇ ਹੈ।
ਅਕਤੂਬਰ ਚੜ੍ਹ ਗਿਆ, ਕਟਿੰਗ ਦਾ ਟਾਈਮ ਆਇਆ, ਸਰਕਾਰ ਜਿੰਦੀ ਹੈ, ਐਕਟੀਵਿਟੀ ਵਧੀਆ ਹੋਈਆਂ। ਨਵੰਬਰ ਮੁੱਕਣਾ ਨਹੀਂ, ਸਰਕਾਰ ਖਤਮ ਹੈ, ਪਰਾਲੀ ਭੁੱਲ ਜਾਂਦੇ ਫਿਰ ਜ਼ਿਮੀਂਦਾਰ ਵੀ ਭੁੱਲ ਜਾਣਾ, ਪਰਾਲੀ ਵੀ ਭੁੱਲ ਜਾਣੀ ਹੈ, ਕਿਸਾਨ ਵੀ ਭੁੱਲ ਜਾਣਾ, ਆਹ ਗੱਲਾਂ ਸਾਰੀਆਂ ਮੁੱਕ ਜਾਣੀਆਂ। ਨਵੰਬਰ ਮੁੱਕੇ ਨਹੀਂ, ਸਾਰੇ ਅਫਸਰ ਮੁੱਕ ਖਤਮ, ਫਿਰ ਅਗਲੇ ਸਾਲ ਦੇਖਾਂਗੇ।
ਬਿਲਕੁਲ, ਕਿਸਾਨ ਆਗੂ ਵੀ ਸਾਡੇ ਨਾਲ ਨੇ, ਖਾਸ ਕਰ ਹਰਸੁਰਿੰਦਰ ਜੀ। ਸਰ, ਪਰਾਲੀ ਦੀ ਤੁਸੀਂ ਮਸ਼ੀਨ ਦੇਖਣ ਆਏ ਹੋ ਕਿ ਕਿਵੇਂ ਕੋਇਲਾ ਬਣਦਾ ਇਸ ਮਸ਼ੀਨ ਤੋਂ, ਤੇ ਪਰਾਲੀ ਇੱਕ ਜਿਹੜੀ ਸਮੱਸਿਆ ਹੈ ਖਾਸ ਕਰ ਕਿਸਾਨਾਂ ਲਈ ਵੀ, ਕਿਉਂਕਿ ਸਰਕਾਰ ਵੀ ਕਹਿੰਦੀ ਹੈ ਕਿਸਾਨਾਂ ਨੂੰ ਕਿ ਅੱਗ ਨਾ ਲਾਓ ਜਦੋਂ ਪਰਾਲੀ ਨੂੰ, ਖਾਸ ਕਰ ਜਿਹੜੀ ਪਰਾਲੀ ਹੈ ਉਹ ਜਾਂ ਤਾਂ ਸਰਕਾਰ ਨੂੰ ਦੇ ਦਿਓ ਜਾਂ ਫਿਰ ਜਿਹੜੀ ਜ਼ਰੂਰਤ ਜਿਨ੍ਹਾਂ ਨੂੰ ਹੈ ਉਹਨਾਂ ਨੂੰ ਦੇ ਦਿੱਤੀ ਜਾਣੀ ਚਾਹੀਦੀ। ਹੁਣ ਤੁਸੀਂ ਜਿਹੜੀ ਮਸ਼ੀਨ ਦੇਖੀ ਹੈ, ਕੀ ਲੱਗਦਾ ਹੈ ਕਿ ਇਹਦਾ ਕੋਈ ਹੱਲ ਹੁੰਦਾ ਜਾਂ ਨਿਪਟਾਰਾ ਹੁੰਦਾ ਨਜ਼ਰ ਆ ਰਿਹਾ?
ਦੇਖੋ ਜੀ, ਇਹ ਜਿਹੜੀ ਮਸ਼ੀਨਰੀ ਦੇਖੀ ਆ, ਇਹ ਫੈਕਟਰੀ ਬਹੁਤ ਵਧੀਆ ਫੈਕਟਰੀ ਆ, ਬਹੁਤ ਲਾਹੇਵੰਦ ਆ। ਇਹੋ ਜਿਹੀਆਂ ਫੈਕਟਰੀਆਂ ਨੂੰ ਸਰਕਾਰਾਂ ਜਿਹੜੀਆਂ ਪਹਿਲ ਨਹੀਂ ਦਿੰਦੀਆਂ। ਔਰ ਜਿਹੜੀ ਉਹ ਗੈਸ ਫੈਕਟਰੀਆਂ ਲਾਉਣੀਆਂ ਸ਼ੁਰੂ ਕੀਤੀਆਂ ਸੈਂਟਰ ਸਰਕਾਰ ਨੇ, ਉਹਦੇ ਨਾਲ ਪੋਲੂਸ਼ਨ ਵੀ ਬਹੁਤ ਜ਼ਿਆਦਾ ਮਤਲਬ ਕਿ ਖਰਾਬ ਹੋ ਰਿਹਾ ਤੇ ਥੱਲਾ ਪਾਣੀ ਸਾਡੇ ਪੱਤਣ ਵੀ ਖਰਾਬ ਹੋ ਰਿਹਾ। ਉਹਨਾਂ ਨੂੰ ਧੱਕੇ ਨਾਲ ਲਾਇਆ ਜਾ ਰਿਹਾ। ਉਹਨੂੰ ਧੱਕੇ ਨਾਲ ਲਾਉਣ ਦੀ ਬਜਾਏ ਇਹੋ ਜਿਹੀਆਂ ਫੈਕਟਰੀਆਂ ਨੂੰ ਪਹਿਲ ਦਿੱਤੀ ਜਾਵੇ ਤਾਂ ਮੇਰਾ ਖਿਆਲ ਆ ਵੀ ਪੰਜਾਬ ਜਿਹੜਾ ਉਹ ਸਵਰਗ ਬਣ ਜਾਵੇ। ਪੰਜਾਬ ਹੀ ਨਹੀਂ, ਪੂਰਾ ਭਾਰਤੀ ਸਵਰਗ ਬਣ ਸਕਦਾ ਜੇ ਇਹੋ ਜਿਹੀਆਂ ਫੈਕਟਰੀਆਂ ਲਾਈਆਂ ਜਾਣ ਤਾਂ, ਕਿਉਂਕਿ ਇਹ ਇਕੱਲੀ ਪਰਾਲੀ ਦੇ ਨਹੀਂ, ਇਹ ਆਹ ਦੇਖੋ ਮੂੰਗਫਲੀ ਦੀ ਵੇਸਟ, ਮੂੰਗਫਲੀ ਦਾ ਛਿਲਕਾ ਤੇ ਮੰਨ ਲਓ ਕਿ ਜਿਹੜੀ ਗੰਨੇ ਦੀ ਖੋਰੀ ਆ ਉਹ ਤੋਂ, ਪਰਾਲੀ ਤੋਂ, ਹੋਰ ਜਿੰਨੀਆਂ ਵੀ ਚੀਜ਼ਾਂ ਜਿਹੜੀ ਵੇਸਟ ਆ ਉਹਨਾਂ ਦੇ ਉੱਤੋਂ ਇਹ ਮਤਲਬ ਕੋਲਾ ਬਣਦਾ। ਕੋਲੇ ਦੀ ਵਰਤੋਂ ਜਿਹੜੀ ਆ ਆਮ ਫੈਕਟਰੀਆਂ ਦੇ ਵਿੱਚ ਬਹੁਤ ਤਰ੍ਹਾਂ ਦੀ ਵਰਤੋਂ ਵਿੱਚ ਕੀਤੀ ਜਾ ਸਕਦੀ ਆ, ਜਿਹਦੇ ਵਿੱਚ ਕਿ ਆਪਣਾ ਜਿੱਦਾਂ ਕਹਿੰਦੇ ਸੋਨੇ ਤੇ ਸੁਹਾਗਾ ਹੋ ਜਾਂਦਾ। ਪਰ ਉਹੋ ਜਿਹੀਆਂ ਫੈਕਟਰੀਆਂ ਨੂੰ ਪਤਾ ਨਹੀਂ ਕਿਉਂ ਸਰਕਾਰਾਂ ਪਹਿਲ ਨਹੀਂ ਦਿੰਦੀਆਂ, ਜਿਹੜੀਆਂ ਹਾਨੀਕਾਰਕ ਫੈਕਟਰੀਆਂ ਆ ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਆ। ਔਰ ਮੇਰਾ ਖਿਆਲ ਹੈ ਵੀ ਇਸ ਫੈਕਟਰੀ ਵੱਲ ਜੇ ਧਿਆਨ ਦਿੱਤਾ ਜਾਵੇ ਤੇ ਸਵਰਗ ਬਣ ਸਕਦਾ।
ਇਹ ਟੈਕਨੋਲੋਜੀ ਦੀ ਇਹਨਾਂ ਨਾਲ ਗੱਲ ਕੀਤੀ, ਕਹਿੰਦੇ ਕਿਸਾਨਾਂ ਨੂੰ ਪੁੱਛਿਆ, ਤੁਹਾਨੂੰ ਇਹ ਟੈਕਨੋਲੋਜੀ ਸਮਝ ਆਈ ਹੈ?
ਦੇਖੋ ਜੀ, ਟੈਕਨੋਲੋਜੀ ਬਿਲਕੁਲ ਸਮਝ ਆਉਂਦੀ ਹੈ। ਮੈਂ ਤੁਹਾਨੂੰ ਜਿੱਦਾਂ ਬੇਨਤੀ ਕੀਤੀ ਆ ਕਿ ਗੌਰਵ ਜੀ, ਇਹ ਜਿਹੜੀ ਚੀਜ਼ ਵੇਸਟ ਆ ਉਹਦੇ ਤੋਂ ਕੋਲਾ ਬਣ ਜਾਣਾ, ਜਿੰਨੇ ਦਾ ਸਾਡਾ ਅਨਾਜ ਵਿਕਦਾ ਉਹਨੇ ਦਾ ਸਾਡਾ ਕੋਲਾ ਵਿਕਣ ਲੱਗ ਪੈਣਾ ਜਿਹੜੀ ਵੇਸਟ ਆ ਉਹ ਤੋਂ। ਔਰ ਇਹੋ ਜਿਹੀਆਂ ਚੀਜ਼ ਚੀਜ਼ਾਂ ਲਾਈਆਂ ਜਾਣ ਤਾਂ ਸਾਡੀ ਕਮਾਈ ਜਿਹੜੀ ਆ ਵੱਧ ਹੋ ਸਕਦੀ ਆ। ਜ਼ਿਮੀਂਦਾਰ ਵੀ ਮੰਨ ਲਓ ਉਹ 'ਚ ਫਾਇਦੇ 'ਚ ਜਾ ਸਕਦਾ ਕਿਉਂਕਿ ਉਹਦੀ ਵੇਸਟ ਸਾਂਭੀ ਜਾਣੀ ਆ, ਔਰ ਜਿਹੜਾ ਫੈਕਟਰੀ ਵਾਲਾ, ਇੰਡਸਟਰੀ ਵਾਲਾ, ਉਹ ਵੀ ਉਸ ਤੋਂ ਫਾਇਦੇ 'ਚ ਜਾ ਸਕਦਾ।
ਕਿਉਂਕਿ ਇਹਨਾਂ ਨੂੰ ਘੱਟੋ ਘੱਟ ਦੋ ਸਾਲ ਹੋ ਗਏ ਇਸ ਮਸ਼ੀਨ ਨੂੰ ਤਿਆਰ ਕੀਤੇ ਹੋਏ, ਮਸ਼ੀਨ ਦਾ ਜਿਹੜਾ ਯੂਜ਼ ਹੈ ਉਹ ਨਹੀਂ ਹੋ ਪਾ ਰਿਹਾ ਨਾ ਕਿਸਾਨਾਂ ਵੱਲੋਂ ਨਾ ਸਰਕਾਰ ਵੱਲੋਂ। ਕੀ ਲੱਗਦਾ ਕੋਈ ਹੱਲ ਨਿਕਲਦਾ ਨਜ਼ਰ ਆ ਰਿਹਾ?
ਦੇਖੋ, ਕੱਲਾ ਕਿਸਾਨ ਨਾ ਜੇ ਫੈਕਟਰੀ ਲਾ ਲੂਗਾ, ਉਹਦੀ ਉਹਦਾ ਉਹਦੀ ਸਾਂਭ ਸੰਭਾਲ ਕਰਨੀ ਜਾਂ ਉਹਦਾ ਖਪਤ ਕਰਾਉਣੀ ਜਾਂ ਵੇਚਣਾ ਉਹਦੇ ਲਈ ਮੁਸ਼ਕਲ ਹੋ ਜਾਂਦਾ। ਜੇ ਥੋੜ੍ਹਾ ਜਿਹਾ ਸਰਕਾਰ ਇਸ ਬੰਨੇ ਧਿਆਨ ਦੇਵੇ, ਜਿੱਥੇ ਬਾਕੀ ਫੈਕਟਰੀਆਂ ਨੂੰ ਪਚਾਨਵੇਂ ਪਚਾਨਵੇਂ ਪਰਸੈਂਟ ਲੋਨ, ਅੱਸੀ ਅੱਸੀ ਪਰਸੈਂਟ, ਨੱਬੇ ਨੱਬੇ ਪਰਸੈਂਟ ਸਬਸਿਡੀ ਦਿੱਤੀ ਜਾਂਦੀ ਹੈ, ਉੱਥੇ ਇਹਨਾਂ ਨੂੰ ਕਿਉਂ ਨਹੀਂ ਪਹਿਲ ਦਿੱਤੀ ਜਾਂਦੀ? ਇਹਨਾਂ ਫੈਕਟਰੀਆਂ ਦੇ ਵੱਲ ਸਰਕਾਰ ਧਿਆਨ ਦੇਵੇ ਤਾਂ ਮੇਰਾ ਖਿਆਲ ਆ ਬਹੁਤ ਜਲਦੀ ਕਾਮਯਾਬੀ ਹੋ ਸਕਦੀ ਹੈ, ਤਾਂ ਸਰਕਾਰ ਵੀ ਇਹ 'ਚ ਫਾਇਦੇ 'ਚ ਆਊਗੀ ਤੇ ਇਹਦੇ ਵਿੱਚ ਪਬਲਿਕ ਵੀ ਸੌਖੀ ਹੋ ਸਕਦੀ।
ਪਰ ਉਹ ਸਾਡੀ ਇੰਡਸਟਰੀਲਿਸਟ ਜਿਹੜੇ ਅਜੇ ਪਲਟਾ ਨੇ, ਇਹਨਾਂ ਨਾਲ ਗੱਲ ਹੋਈ ਹੈ, ਇਹ ਕਹਿ ਰਹੇ ਕਿ ਪ੍ਰਪੋਜ਼ਲ ਜ਼ਰੂਰ ਦਿੱਤਾ ਗਿਆ, ਲੇਕਿਨ ਹਜੇ ਤੱਕ ਪ੍ਰਪੋਜ਼ਲ ਵਿੱਚ ਘਰ ਹੀ ਹੈ। ਉਹ ਕਹਿ ਰਹੇ ਕਿ ਜਿਹੜਾ ਪਰਾਲੀ ਦਾ ਸਮੇਂ ਆਉਂਦਾ ਹੈਗਾ, ਤਦ ਤੱਕ ਤਾਂ ਜਿਹੜਾ ਪਰਾਲੀ ਨੂੰ ਲੈ ਕੇ ਕਾਫੀ ਵਾਦ ਵਿਵਾਦ ਉੱਠਦਾ ਹੈ। ਉਸ ਦੇ ਬਾਅਦ ਜਿੱਦਾਂ ਹੀ ਲਾਸਟ ਜਿਹੜੇ ਮਹੀਨਾ ਹੁੰਦਾ, ਨਵੰਬਰ ਜਾਂ ਦਸੰਬਰ, ਉਸ ਦੇ ਬਾਅਦ ਨਾ ਕਿਸਾਨ ਨੂੰ ਪੁੱਛਿਆ ਜਾਂਦਾ ਨਾ ਪਰਾਲੀ ਨੂੰ।
ਦੇਖੋ ਜੀ, ਪਹਿਲੀ ਤਾਂ ਗੱਲ ਆ ਪਰਾਲੀ ਦਾ ਜਦੋਂ ਪੋਲਿਊਸ਼ਨ ਜਿਹੜਾ ਖੇਤੀਬਾੜੀ ਮਾਹਰਾਂ ਮਾਹਰਾਂ ਨੇ ਕੱਢਿਆ ਸੀਗਾ ਕਿ ਢਾਈ ਪਰਸੈਂਟ ਪਰਾਲੀ ਦਾ ਪੋਲਿਊਸ਼ਨ ਸਿਰਫ ਹੁੰਦਾ ਖੇਤੀਬਾੜੀ ਦਾ, ਬਾਕੀ ਇੰਡਸਟਰੀ ਦਾ, ਟਰਾਂਸਪੋਰਟ ਦਾ ਪੋਲਿਊਸ਼ਨ ਆ। ਔਰ ਥੋਪਿਆ ਕਿਸਾਨ ਤੇ ਜ਼ਿਆਦਾ ਜਾਂਦਾ ਆ, ਕਿਸਾਨ ਨੂੰ ਹੀ ਹਮੇਸ਼ਾ ਟਾਰਗੇਟ ਬਣਾਇਆ ਜਾਂਦਾ ਵੀ ਇਹ ਜਿਹੜਾ ਜੇ ਪਰਾਲੀ ਨੂੰ ਲੂਗਾ ਤਾਂ ਉਹਦਾ ਪੋਲਿਊਸ਼ਨ ਹੋਣਾ। ਪਰ ਅਸੀਂ ਨਹੀਂ ਕਹਿੰਦੇ ਕਿ ਪਰਾਲੀ ਲੂਣੀ ਚਾਹੀਦੀ ਆ। ਇਸ ਤਰ੍ਹਾਂ ਦੀਆਂ ਜੇ ਵਰਤੋਂ ਕਰਨ, ਮੈਨੂੰ ਇਹ ਲੱਗਦਾ ਕਿ ਸਰਕਾਰਾਂ ਤਾਂ ਨਹੀਂ ਇਹਦੇ ਪਾਸੇ ਧਿਆਨ ਦਿੰਦੀਆਂ ਵੀ ਸ਼ਾਇਦ ਇਸ ਫੈਕਟਰੀ ਵੱਲੋਂ, ਇਸ ਇੰਡਸਟਰੀ ਵੱਲੋਂ ਕੋਈ ਸੇਵਾ ਪਾਣੀ ਵਧੀਆ ਨਹੀਂ ਜਾਂਦਾ। ਜਿਹੜਾ ਉਹ ਮਤਲਬ ਕਿ ਆ ਗੈਸ ਫੈਕਟਰੀਆਂ ਲਾਈਆਂ ਜਾਂਦੀਆਂ, ਉਹਨਾਂ ਵੱਲੋਂ ਕਿਤੇ ਸੈਂਟਰ ਨੂੰ ਮੋਟਾ ਸੇਵਾ ਪਾਣੀ ਦਿੱਤਾ ਗਿਆ, ਜਿਹੜਾ ਕਿ ਧੱਕੇ ਦੇ ਨਾਲ ਲਾਈਆਂ ਜਾ ਰਹੀਆਂ, ਜਿਹਦੇ ਨਾਲ ਇੰਨਾ ਮਤਲਬ ਪੋਲਿਊਸ਼ਨ ਫੈਲਦਾ ਬਹੁਤ ਜ਼ਿਆਦਾ। ਉਸ ਤੋਂ ਬਾਅਦ ਵਿੱਚ ਜਿਹੜਾ ਪੱ- ਪੱਤਣ ਆ ਸਾਡੇ ਸਾਡੇ ਉਹ ਵੀ ਖਰਾਬ ਹੋ ਜਾਣਗੇ, ਪਾਣੀ ਜਾਣੀ ਵੇਸਟ ਉਹਦੀ ਇੰਨੀ ਗੰਦੀ ਆ। ਤਾਂ ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਆ। ਉਹਨਾਂ ਨੂੰ ਪਹਿਲ ਦੇਣ ਦੀ ਬਜਾਏ ਇਹੋ ਜਿਹੀਆਂ ਫੈਕਟਰੀਆਂ ਨੂੰ ਪਹਿਲ ਦਿੱਤੀ ਜਾਵੇ ਜਿਹਦੇ ਵਿੱਚ ਕੋਈ ਵਾਤਾਵਰਨ ਨਹੀਂ ਖਰਾਬ, ਕੋਈ ਪੋਲਿਊਸ਼ਨ ਨਹੀਂ ਫੈਲਦਾ, ਤੇ ਜਿਹਦੇ ਵਿੱਚ ਸਾਡੀ ਵੇਸਟ ਜਿਹੜੀ ਪਰਾਲੀ ਆ ਜਾਂ ਗੰਨੇ ਦੀ ਖੋਰੀ ਆ ਜਾਂ ਗ- ਅਹ ਮੂੰਗਫਲੀ ਦਾ ਛਿਲਕਾ ਆ ਜਾਂ ਸਰ੍ਹੋਂ ਦੇ ਮੰਨ ਲਓ ਕਿ ਜਿਹੜੀ ਵੇਸਟ ਆ ਉਹਦੀ ਮੰਨ ਲਓ ਕਿ ਵਰਤੋਂ ਕੀਤੀ ਜਾਂਦੀ, ਉਹੋ ਜਿਹੇ ਦੇ ਕੋਲੇ ਬਣਨ ਤਾਂ ਉਸ ਤੋਂ ਵਧੀਆ ਹੋਰ ਕੀ ਹੋ ਸਕਦਾ।
ਜੇ ਗੱਲ ਕੀਤੀ ਜਾਵੇ ਤੇ ਜੇ ਸਰਕਾਰ ਨਹੀਂ ਲੈਂਦੀ ਹੈ ਇਸ ਮਸ਼ੀਨ ਨੂੰ, ਨਹੀਂ ਖਰੀਦਦੀ ਹੈ, ਕਿ ਕਿਸਾਨ ਖਰੀਦਣਗੇ? ਕਿਸਾਨ ਆਗੂ ਆਉਣਗੇ ਇਸ ਮਸ਼ੀਨ ਨੂੰ ਲੈਣ? ਤੁਸੀਂ ਤਾਂ ਖੁਦ ਦੇਖ ਲਈ ਹੈ ਟੈਕਨੋਲੋਜੀ ਕਿਵੇਂ ਦੀ ਹੈ।
ਦੇਖੋ, ਆਪਾਂ ਕਿਸਾਨਾਂ 'ਚ ਹੋਰ ਵੀ ਗਾਂਹ ਵੀ ਪ੍ਰਚਾਰ ਵੀ ਕਰਾਂਗੇ, ਆਪਣਾ ਵੀ ਮਨ ਬਣਾਵਾਂਗੇ, ਬਣਾ ਕੇ ਉਸ ਤੋਂ ਬਾਅਦ 'ਚ ਜੇ ਸਰਕਾਰ ਨਾ ਵੀ ਕਰੂਗੀ ਤਾਂ ਫਿਰ ਸਿੱਧਾ ਤਾਂ ਕੋਈ ਵੀ ਬੰਦਾ ਰਿਸਕ ਲੈ ਸਕਦਾ, ਔਰ ਰਿਸਕ ਵੀ ਨਹੀਂ ਗਾ, ਹੈ ਵੀ ਵਧੀਆ ਚੀਜ਼ ਹੈ। ਜਿੰਨੇ ਦੀ ਸਾਡਾ ਅਨਾਜ ਵਿਕਦਾ, ਓਨੇ ਦਾ ਕੋਲਾ ਵਿਕਣਾ, ਓਨੇ ਦੀ ਸਵਾਹ ਵਿਕਦੀ, ਜਿੱਦਾਂ ਕਹਿੰਦੇ ਪੰਜਾਬੀ ਕਹਿੰਦੇ ਆ।
ਮਤਲਬ ਜਿਹੜੇ ਇਹ ਕਿਤੇ ਨਾ ਕਿਤੇ ਮਸ਼ੀਨ ਜਿਹੜੀ ਕਿਸਾਨ ਆਗੂ ਖਰੀਦੂਗੇ?
ਦੇਖੋ, ਕੋਸ਼ਿਸ਼ ਪੂਰੀ ਕੀਤੀ ਜਾਊਗੀ ਜੇ ਸਮਝ ਦੇ ਵਿੱਚ ਆ ਗਈ ਮੂਹਰੇ ਖਪਤ ਇਹਦੀ ਕਿਹੋ ਜਿਹੀ ਆ, ਅਸੀਂ ਇਹਦੀ ਬਣਾ ਇਹਦਾ ਮਟੀਰੀਅਲ ਕਿੰਨਾ ਬਣਾ ਸਕਦੇ ਹਾਂ ਦਿਹਾੜੀ 'ਚ, ਉਸ ਹਿਸਾਬ ਦੇ ਨਾਲ ਜੇ ਕੀਤਾ ਜਾਵੇ ਤਾਂ ਬਿਲਕੁਲ ਅਹ, ਸੋਚਿਆ ਜਾਊਗਾ ਇਸ ਪਾਸੇ।
ਕਿਉਂਕਿ ਤੁਹਾਡੀ ਹੁਣੇ ਮੀਟਿੰਗ ਹੋਈ ਹੈ ਇਹਨਾਂ ਦੇ ਨਾਲ, ਤੁਸੀਂ ਜਾਣਕਾਰੀ ਪੂਰੀ ਤਰ੍ਹਾਂ ਲਈ ਹੈ ਮਸ਼ੀਨ ਤੋਂ, ਕਿੰਨੀ ਜਿਹੜੀ ਖਪਤ ਹੈਗੀ ਹੈ ਜਾਂ ਕਿੰਨਾ ਫਾਇਦਾ ਹੋ ਸਕਦਾ ਹੈ, ਉਹਨੂੰ ਦੇਖਦੇ ਹੋਏ ਲੱਗ ਰਿਹਾ ਹੈ ਕਿ ਜਿਹੜਾ ਅੱਗੇ ਕਿਸਾਨਾਂ ਨੂੰ ਇਸ ਚੀਜ਼ ਦਾ ਫਾਇਦਾ ਹੋਏਗਾ?
ਦੇਖੋ, ਫਾਇਦਾ ਬਹੁਤ ਜ਼ਿਆਦਾ ਹੋ ਸਕਦਾ ਹੈ। ਇੱਥੇ ਤੱਕ ਸਾਨੂੰ ਤਾਂ ਦੇਖੋ ਅਸੀਂ ਲੋਕਲ ਰਹਿੰਦੇ ਆ, ਇਸ ਬਾਰੇ ਕਿਸੇ ਵੀ ਜ਼ਿਮੀਂਦਾਰ ਨੂੰ ਪੁੱਛ ਲਓ, ਕਿਸੇ ਜ਼ਿਮੀਂਦਾਰ ਨੂੰ ਇਸ ਫੈਕਟਰੀ ਬਾਰੇ ਪਤਾ ਹੀ ਨਹੀਂ। ਜੇਕਰ ਇਹ ਸਾਰੇ ਅ, ਮੰਨ ਲਓ ਕਿ ਹਾਈਲਾਈਟ ਹੋਊਗੀ ਗੱਲ, ਸਾਰੇ ਪਹੁੰਚੂਗੀ ਕਿਸਾਨਾਂ ਤੱਕ, ਤੇ ਮੇਰਾ ਖਿਆਲ ਹੈ ਕਿਸਾਨ ਵੀ ਕੋਈ ਐਡਾ ਖੇਤੀ ਦੀ ਜਿਹੜਾ ਧੰਦਾ ਲਾਹੇਵੰਦ ਨਹੀਂਗਾ, ਉਹ ਵੀ ਇੰਡਸਟਰੀ ਵੱਲ ਨੂੰ ਆਉਣ ਨੂੰ ਤਿਆਰ ਆ। ਤੇ ਜੇ ਇੰਡਸਟਰੀ ਇਹੋ ਜਿਹੀ ਮਿਲ ਜਾਏ ਵਧੀਆ, ਜਿਹਦੇ ਵਿੱਚ ਕੋਈ ਨੁਕਸਾਨ ਵੀ ਕਿਸੇ ਭਰਾ ਦਾ ਨਾ ਹੋਵੇ, ਕੋਈ ਪਬਲਿਕ ਦਾ ਨੁਕਸਾਨ ਨਹੀਂ, ਕੋਈ ਪੋਲਿਊਸ਼ਨ ਨਹੀਂ ਫੈਲਦਾ, ਤਾਂ ਮੇਰਾ ਖਿਆਲ ਇਹੋ ਜਿਹੀਆਂ ਫੈਕਟਰੀਆਂ ਜ਼ਰੂਰ ਲਾਉਣੀਆਂ ਚਾਹੀਦੀਆਂ, ਖੇਤੀਬਾੜੀ ਨਾਲੋਂ ਵੀ ਲਾਹੇਵੰਦ ਹੈ। ਧੰਨਵਾਦ।
ਬਿਲਕੁਲ, ਦਿਲਬਾਗ ਜੀ ਵੀ ਨੇ ਕਿਸਾਨ, ਤੁਹਾਡੇ ਨਾਲ ਗੱਲ ਕਰਨਾ ਚਾਹਾਂਗੇ ਕਿਉਂਕਿ ਤੁਸੀਂ ਤਾਂ ਕਿਸਾਨੀ ਨਾਲ ਪੂਰੀ ਤਰ੍ਹਾਂ ਜੁੜੇ ਹੋਏ ਹੋ।
ਫਸਲ ਦੀ ਦੇਖ ਰੇਖ ਦਾ ਵੀ ਤੁਹਾਨੂੰ ਸਭ ਕੁਝ ਪਤਾ ਹੈ, ਕਾਫੀ ਸਾਲਾਂ ਤੋਂ ਦੇਖਦੇ ਆ ਰਹੇ ਹੋ। ਕੀ ਲੱਗ ਰਿਹਾ ਹੈ ਕਿ ਪਰਾਲੀ ਦੀ ਜਿਹੜੀ ਸਮੱਸਿਆ ਨੂੰ ਲੈ ਕੇ ਇਹ ਜਿਹੜੇ ਇੰਡਸਟਰੀਜ਼ ਨੇ, ਇਹਨਾਂ ਵੱਲੋਂ ਮਸ਼ੀਨ ਤਿਆਰ ਕੀਤੀ ਗਈ ਹੈ, ਇਹਨਾਂ ਹੱਲ ਹੋ ਜਾਏਗਾ ਪਰਾਲੀ ਦਾ?
ਹਾਂਜੀ, ਜਿੱਦਾਂ ਉਹ ਦੱਸਦੇ ਵੀ ਪਰਾਲੀ ਦਾ ਹੱਲ ਹੁੰਦਾ ਵੀ ਆ, ਜਿੱਦਾਂ ਉਹ ਚੀੜੀ ਵੀ ਇਹ ਦੱਸਦੇ ਵੀ ਚੀੜੀ ਬਹੁਤ ਆ, ਉਹਨੂੰ ਥੋੜ੍ਹਾ ਬਣਾਉਣ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਜਿੱਦਾਂ ਬਾਕੀ ਇਹਨਾਂ ਨੇ ਗੰਨੇ ਦੀ ਖੋਰੀ ਦੱਸੀ ਆ, ਕਣਕ ਦਾ ਦੱਸਿਆ, ਸਰ੍ਹੋਂ ਦਾ ਦੱਸਿਆ, ਮੂੰਗਫਲੀ ਦਾ ਆਪਣੇ ਦੱਸਿਆ ਛਿਲਕਾ, ਜਿਹੜਾ ਕੋਈ ਵੀ ਚੀਜ਼ ਇੱਦਾਂ ਦੀ ਆ ਉਹਦੀ ਸਾਨੂੰ ਬਣਾਉਣੀ ਸੌਖੀ ਆ। ਤੇ ਜੇ ਤਾਂ ਇਹਦੇ ਵਿੱਚ ਉਹ ਵੀ ਕਾਮਯਾਬ ਹੋ ਜਾਂਦੀ ਆ ਤਾਂ ਫਿਰ ਤਾਂ ਬਹੁਤ ਚੰਗੀ ਗੱਲ ਹੈ। ਵਿਚਾਰੇ ਭਰਾ, ਮੈਂ ਕਹਿੰਦਾ ਬਹੁਤ ਜ਼ਿਆਦਾ ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ। ਇਹਨਾਂ ਨੇ ਇਹ ਜਿਹੜੀ ਚੀਜ਼ ਆ ਇੱਥੇ ਜਲੰਧਰ ਦੇ ਵਿੱਚ ਇੱਕ ਸੈਂਪਲ ਬਣਾ ਕੇ ਰੱਖਿਆ ਵੀ ਕੋਲਾ ਜਿਹੜਾ ਤਿਆਰ ਕਰ ਦਈਏ। ਦੇਖੋ ਜੀ, ਇਹ ਵਿਚਾਰੇ ਲੱਗੇ ਆ ਪੰਜਾਬ ਦੇ ਵਿੱਚ, ਅਸੀਂ ਅੰਦਰ ਬਹਿ ਕੇ ਆਪਾਂ ਗੱਲਬਾਤ ਵੀ ਕੀਤੀ ਹੈ ਵੀ ਇਹਨਾਂ ਨੇ ਬਹੁਤ ਜ਼ਿਆਦਾ ਪੰਜਾਬ ਬਾਰੇ ਸੋਚ ਰਹੇ ਆ, ਸੈਂਟਰ ਪੰਜਾਬ ਦਾ ਮਾੜਾ ਸੋਚ ਰਹੀ ਆ। ਪਚਾਸੀ ਫੈਕਟਰੀਆਂ ਜਿਹੜੀਆਂ ਉਹ ਸਾਨੂੰ ਕੈਮੀਕਲ ਦੀਆਂ ਦੇ ਰਹੀ ਆ ਵੀ ਆਹ ਲਾ ਦਿਓ ਇਹਨਾਂ ਦੇ ਉੱਤੇ। ਉਹ ਜਿਹੜੀਆਂ ਪਚਾਸੀ ਚੋਂ ਕੁਛ ਚਾਰ ਪੰਜ ਚਾਰ ਉੱਧਰ ਚੱਲੀਆਂ ਸੀਗੀਆਂ, ਉਹ ਬਹੁਤ ਨੁਕਸਾਨ ਕਰ ਦਿੱਤਾ, ਚਮੜੀ ਰੋਗ, ਕੈਂਸਰ ਰੋਗ, ਜਾਣੀ ਕਿ ਇੱਦਾਂ ਦਾ ਚੱਲਿਆ। ਇਹਨਾਂ ਨੇ ਜਿਹੜੀ ਇਹ ਚੀਜ਼ ਕੀਤੀ ਆ ਇਹ ਬਹੁਤ ਸ਼ਲਾਘਾਯੋਗ ਆ। ਇਹਨਾਂ ਨੂੰ ਸੈਂਟਰ ਸਰਕਾਰ ਮਦਦ ਕਰੇ ਇਹਨਾਂ ਦੀ। ਇਹ ਫੈਕਟਰੀ ਜਿਹੜੀਆਂ ਇਹ ਲਾ ਦੇਵੇ ਇੱਥੇ ਸਾਰੇ ਪੰਜਾਬ 'ਚ ਲਾ ਦੇਵੇ, ਸਮਾਂ ਸਾਰੇ ਹਿੰਦੁਸਤਾਨ 'ਚ ਲੱਗਣ, ਜਿੱਥੇ ਜਿੱਥੇ ਬਾਲਣ ਜਾਂ ਇੱਦਾਂ ਦਾ ਕੋਈ ਚੀਜ਼ ਮਿਲਦਾ, ਸਾਡੇ ਕਿਸਾਨ ਭਰਾਵਾਂ ਨੂੰ ਇਹਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਆ, ਕਿਉਂਕਿ ਉਹਨਾਂ ਦਾ ਨਾੜ ਕਣਕ ਦਾ ਵੀ ਵਿਕ ਜਾਣਾ, ਮੁੜ ਕੇ ਆਪਣੇ ਖੋਰੀ ਵੀ ਵਿਕ ਜਾਣੀ ਆ, ਜਿਹੜੀ ਆਪਣੀ ਕੋਈ ਵੀ ਇੱਦਾਂ ਦਾ ਛਿਲਕਾ ਆ, ਆਪਣੇ ਮੂੰਗਫਲੀ ਦਾ ਆ, ਹੋਰ ਆ, ਉਹ ਸਾਰਾ ਕੁਛ ਇਹ ਲੈ ਕੇ ਤਾਂ ਕੋਲਾ ਤਿਆਰ ਕਰ ਦੇਣਗੇ। ਦੇਖੋ ਜੀ, ਕੋਲੇ ਦੀ ਕੀਮਤ ਤਾਂ ਵੀਹ ਰੁਪਏ ਕਿੱਲੋ ਸਾਡੇ ਕੋਲੇ ਦਾ, ਵੀਹ ਬਾਈ ਰੁਪਏ ਕਿੱਲੋ ਆਪਣੇ ਕਿੱਲੋ ਸਾਡੇ ਕੋਲ ਕਣਕ ਜਾਂਦੀ ਆ। ਸਾ ਕਿਸਾਨਾਂ ਨੂੰ ਚੱਲ ਇਹ ਵੀ ਥੋੜ੍ਹਾ ਬਹੁਤਾ ਜਿਹੜਾ ਇਹਨਾਂ ਦਾ ਵੀ ਵਿਕਣ ਲੱਗ ਪਊਗਾ, ਇਹ ਵੀ ਥੋੜ੍ਹੀ ਬਹੁਤੀ ਮਦਦ ਕਰ ਦੇਣਗੇ। ਮਦਦ ਨਾਲ ਕਿਸਾਨ ਜਿਹੜਾ ਆ ਇਹ ਫੈਕਟਰੀ ਨਾਲ ਉੱਚਾ ਥੋੜ੍ਹਾ ਜਿਹਾ ਹੋ ਸਕਦਾ।
ਤੇ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਜੇ ਸਰਕਾਰ ਮਸ਼ੀਨ ਨਹੀਂ ਖਰੀਦਦੀ, ਕਿਸਾਨ ਖਰੀਦੂਗੇ, ਕਿਸਾਨ ਜ਼ਿਮੀਂਦਾਰ ਖਰੀਦੂਗੇ?
ਹਾਂ, ਕੋਸ਼ਿਸ਼ ਕਰਨਗੇ ਜੇ ਇਹਦਾ ਆਪਣਾ ਸਹੀ ਜਿਹਾ ਹੋ ਜਾਏ ਤੇ ਇਹ ਕਿਸਾਨ ਵੀ, ਮੇਰਾ ਖਿਆਲ ਹੈ ਕਿ ਕੁਛ ਏਰੀਏ ਦੇ ਵਿੱਚੋਂ ਸਾਡੇ ਦੋ ਚਾਰ ਕਿਸਾਨ ਜਾਂ ਕੋਈ ਇੱਦਾਂ ਦੇ ਆਪਣੇ ਬੰਦੇ ਉਹ ਕਰਕੇ ਤੇ ਲਾ ਲੈਣ ਤਾਂ ਅਸੀਂ ਉਹਨਾਂ ਦੀ ਸਪੋਰਟ ਕਰਾਂਗੇ। ਅਸੀਂ ਉਹਨਾਂ ਨੂੰ ਖੋਰੀ ਇੱਦਾਂ ਦਾ ਲਾ- ਆਪਣੇ ਜੋ ਵੀ ਹੋਇਆ ਛਿਲਕਾ, ਆਪਣੇ ਪਰਾਲੀ ਵੀ ਜੇ ਬਣਦੀ ਦਿਸੀ ਤਾਂ ਅਸੀਂ ਪਰਾਲੀ ਦਾ ਵੀ ਉਹਨਾਂ ਨੂੰ ਦੇਵਾਂਗੇ। ਇਹ ਤਾਂ ਸਮਾਂ ਮੈਂ ਕਹਿੰਦਾ ਫਾਇਦਾ ਆ ਜਿਹੜੀਆਂ ਪਚਾਸੀ ਫੈਕਟਰੀਆਂ ਨਾਲੋਂ ਤਾਂ ਇਹ ਸਾਨੂੰ ਫਾਇਦਾ, ਜੇ ਇਹ ਕਿਤੇ ਲੱਗ ਜਾਣ ਇਹ ਇਹ ਤਾਂ ਬਹੁਤ ਫਾਇਦਾ ਹੋ ਜਾਣਾ ਸਾਨੂੰ।
ਝੋਨੇ ਦੀ ਕਟਾਈ ਦਾ ਸੀਜ਼ਨ ਚੱਲ ਰਿਹਾ ਹੈਗਾ ਹੈ, ਪਰਾਲੀ ਦੀ ਸਮੱਸਿਆ ਨੂੰ ਲੈ ਕੇ ਕੇਂਦਰ ਸਰਕਾਰ ਪੰਜਾਬ ਸਰਕਾਰ ਨੂੰ ਜਾਂ ਕਿਸਾਨਾਂ ਨੂੰ ਲੈ ਕੇ ਜਿਹੜਾ ਗੱਲ ਕਰਦੀ ਹੈ ਕਿ ਜਿਹੜਾ ਪਰਾਲੀ ਨਾ ਸਾੜੀ ਜਾਵੇ, ਪਰਾਲੀ ਦੀ ਦੇਖਭਾਲ ਸੰਭਾਲ ਕੀਤੀ ਜਾਵੇ, ਇਸ ਚੀਜ਼ ਨਾਲ ਸੰਭਾਲ ਹੁੰਦੀ ਨਜ਼ਰ ਆ ਰਹੀ ਹੈ? ਔਰ ਜਿਹੜਾ ਵਾਦ ਵਿਵਾਦ ਹੁੰਦਾ ਹੈ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਜਾਂ ਕਿਸਾਨਾਂ ਦੇ ਵਿੱਚ, ਉਹ ਖਤਮ ਹੋ ਜਾਏਗਾ ਇਸ ਚੀਜ਼ ਨਾਲ?
ਨਹੀਂ, ਉਹ ਜੀ ਜਿੱਦਾਂ ਇਹ ਪਹਿਲਾਂ ਸਾਡੇ ਤੇ ਮੜਦੇ ਸੀਗੇ, ਜੇ ਸਟੋਰੀ ਥੋੜ੍ਹੀ ਜਿਹੀ ਮੈਂ ਕਹਿੰਦਾ ਲੰਬੀ, ਮੈਂ ਤੁਹਾਨੂੰ ਸ਼ਾਰਟਕਟ ਸੁਣਾ ਦਿੰਦਾ। ਇਹਨਾਂ ਨੇ ਜਿਹੜੀ ਆਹ ਨਾ ਫੈਕਟਰੀਆਂ ਲਿਆਉਣੀਆਂ ਸੀਗੀਆਂ, ਇਹਨਾਂ ਨੇ ਸਾਨੂੰ ਅੱਠ ਦਸ ਸਾਲ ਪਿੱਛੇ ਤੁਸੀਂ ਚੱਲ ਜਾਓ, ਇਹਨਾਂ ਨੇ ਸਾਡੇ ਸਿਰ ਮੜ੍ਹ ਦਿੱਤਾ ਸੀ ਪਹਿਲਾਂ ਥੋੜ੍ਹਾ ਥੋੜ੍ਹਾ ਵੀ ਇਹ ਪਰਾਲੀ ਸਾੜਨੀ ਨਹੀਂ, ਮੈਂ ਪ- ਇਹ ਪਰਚੇ ਦਰਜ ਹੋ ਜਾਣੇ ਆ, ਇਹ ਪਰਾਲੀ ਨੂੰ ਇੱਦਾਂ ਕਰਦੇ, ਇਹਨਾਂ ਦਾ ਪ੍ਰਦੂਸ਼ਣ ਆਉਂਦਾ। ਦੇਖੋ ਜੀ, ਪ੍ਰਦੂਸ਼ਣ ਕਿੰਨਾ ਆਇਆ ਜ਼ਿਮੀਂਦਾਰ ਦਾ ਢਾਈ ਪਰਸੈਂਟ, ਢਾਈ ਪਰਸੈਂਟ ਉਹ ਪ- ਪ੍ਰਦੂਸ਼ਣ ਆਇਆ ਕ- ਕਿਸਾਨਾਂ ਦਾ, ਜਸੋ ਢਾਈ ਪਰਸੈਂਟ ਨਾਲ ਇੰਨਾ ਨੁਕਸਾਨ ਇਹਨਾਂ ਨੇ ਦੱਸਿਆ। ਇਹਨਾਂ ਨੇ ਇਹ ਫੈਕਟਰੀਆਂ ਜਰਮਨ ਤੋਂ ਲੈ ਕੇ ਆਉਣੀਆਂ ਸੀ, ਜਰਮਨ ਦੀ ਟੈਕਨੋਲੋਜੀ ਆ। ਮੈਂ ਉਸ ਟਾਈਮ ਜਰਮਨ ਦੇ ਵਿੱਚ ਸੀਗਾ ਜਦੋਂ ਦੀ ਇਹਨਾਂ ਨੇ ਇਹ ਗੱਲ ਕਰ ਰਹੇ ਆ, ਮੈਨੂੰ ਮਾੜਾ ਜਿਹਾ ਪਤਾ ਉਸ ਬਾਰੇ, ਮੈਂ ਬਾਨਵੇਂ ਦਾ ਉੱਥੇ ਸੀਗਾ। ਇਹਨਾਂ ਨੇ ਉਹ ਉਹ ਲੋਕਾਂ ਨੇ ਥੋੜਾ ਜਿਹਾ ਨਾ ਫੈਕਟਰੀ ਲਾਈ, ਉਹ ਫੈਕਟਰੀ ਦਾ ਨੁਕਸਾਨ ਬਹੁਤ ਹੋ ਗਿਆ ਸੀਗਾ। ਜਿਹੜੇ ਬੰਦੇ ਕੰਮ ਕਰਦੇ ਉਹਨਾਂ ਨੂੰ ਚਮੜੀ ਦੀ ਬਿਮਾਰੀ ਲੱਗ ਗਈ ਸੀ, ਉਹ ਰੋਗ ਲੱਗ ਗਏ। ਉਹਨਾਂ ਨੇ ਉੱਥੇ ਬੰਦ ਕਰ ਦਿੱਤੀ, ਉਹਨਾਂ ਨੇ ਬਾਂਹ ਭੜਾਸ ਨਹੀਂ ਨਿਕਲਣ ਦਿੱਤੀ। ਇਹਨਾਂ ਨੇ ਉਹਨਾਂ ਤੋਂ ਚੱਕ ਕੇ ਉਹ ਹਨਾ ਜੋ ਕੈਮੀਕਲ ਸੀਗਾ ਉਹ ਲੈ ਲਿਆ ਵੀ ਗਾਲਣਾ ਸਾੜਨਾ ਕਿੱਦਾਂ ਆ। ਇਹਨਾਂ ਨੇ ਚੱਕ ਕੇ ਪੰਜਾਬ ਨੂੰ ਲੈ ਆਂਦਾ। ਇਹ ਜਿਹੜਾ ਹੁਣ ਇਹਨਾਂ ਕਹਿਤਾ ਵੀ ਅਸੀਂ ਫੈਕਟਰੀਆਂ ਲਾਉਣ ਲੱਗੇ ਹਾਂ, ਤੁਹਾਡੀ ਪਰਾਲੀ ਸਾਂਭਣ ਲੱਗੇ ਹਾਂ। ਉਹ ਪਰਾਲੀ ਸਾਂਭਦੇ ਸਾਂਭਦੇ ਇਹਨਾਂ ਨੇ ਸਾਨੂੰ ਆ ਜ਼ਹਿਰ ਜਿਹੜੀ ਉਹ ਕੈਮੀਕਲ ਦਾ ਅੱਜ ਭੋਗਪੁਰ ਇਹੋ ਹੀ ਰੌਲਾ ਪੈਂਦਾ ਆ। ਗੰਨਿਆਂ ਦੀ ਮਿੱਲ ਆ, ਗੰਨੇ ਦੀ ਮਿੱਲ ਦੇ ਨਾਲ ਬਰਾਬਰ ਲਾ ਰਹੇ ਆ, ਉਹ ਜਿਹੜਾ ਉਹ ਨੁਕਸਾਨ ਬਹੁਤ ਕਰ ਰਹੀ ਆ ਫੈਕਟਰੀ। ਇਸ ਕਰਕੇ ਅਸੀਂ ਕੋਈ ਉਹਨਾਂ ਤੇ ਕੋਈ ਇਹਨਾਂ ਤੇ ਨਹੀਂ, ਇਹ ਚੰਗੀ ਕਰਨ, ਇਹਦੀ ਸਪੋਰਟ ਕਰਨ, ਇਹ ਵਿਚਾਰੇ ਗਾਂਹ ਹਿੱਲਣ ਤਾਂ ਕਿਸਾਨ ਭਰਾ ਜਿਹੜੇ ਉਹ ਮਾੜੇ ਜਿਹੇ ਉੱਚੇ ਹੋ ਜਾਣ।
ਬਿਲਕੁਲ, ਇੱਥੇ ਹੋਰ ਵੀ ਜਿਹੜੇ ਨੌਜਵਾਨ ਕਿਸਾਨ ਆਗੂ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ।
ਤੁਸੀਂ ਅਹ, ਦੇਖਿਆ ਕਿ ਟੈਕਨੋਲੋਜੀ ਦੇਖੀ ਹੈ, ਪਰਾਲੀ ਤੋਂ ਕੋਇਲਾ ਬਣ ਰਿਹਾ ਇਸ ਮਸ਼ੀਨ ਦੇ ਵਿੱਚ। ਹਾਲਾਂਕਿ ਇਸ ਮਸ਼ੀਨ ਨੂੰ ਬਣਾਏ ਦੋ ਸਾਲ ਹੋ ਗਏ ਨੇ, ਪਰ ਮਸ਼ੀਨ ਨਾ ਕਿਤੇ ਲੱਗ ਪਾ ਰਹੀ ਹੈ, ਨਾ ਪਰਾਲੀ ਦੀ ਸਮੱਸਿਆ ਹੱਲ ਹੋ ਪਾ ਰਹੀ ਹੈ। ਕੀ ਕਹਿਣਾ ਚਾਹੋਗੇ?
ਕਹਿਣਾ ਸਰ, ਦੇਖੋ, ਉਪਰਾਲਾ ਕਿਸਾਨ ਦਾ ਵੀ, ਇੰਡਸਟਰੀਲਿਸਟ ਦਾ ਵੀ, ਜਦੋਂ ਦੋਨਾਂ ਦਾ ਇਕੱਠਿਆਂ ਦਾ ਉਪਰਾਲਾ ਹੋਇਆ ਫੇਰ ਹੀ ਇਸ ਚੀਜ਼ ਨੂੰ ਤਰੱਕੀ ਮਿਲੂਗੀ। ਅਦਰਵਾਈਜ਼ ਜੇ ਕਿਸਾਨ ਵੀ ਨਹੀਂ ਸੋਚਦਾ ਜਾਂ ਇੰਡਸਟਰੀਲਿਸਟ ਵੀ ਨਹੀਂ ਸੋਚਦੀ, ਕੁਛ ਸਰਕਾਰ ਨੂੰ ਸਹੂਲਤ ਦੇਣੀ ਚਾਹੀਦੀ ਹੈ, ਫੇਰ ਇਹ ਚੀਜ਼ ਅੱਗੇ ਵਧੂਗੀ, ਨਹੀਂ ਤਾਂ ਅਦਰਵਾਈਜ਼ ਇਹ ਵਧਣਾ ਮੁਸ਼ਕਿਲ ਹੈ।
ਪਿਛਲੀ ਵਾਰ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ, ਉਹਨੂੰ ਇੰਪਲੀਮੈਂਟ ਕਰਕੇ ਕਹਤਾ ਕਿ ਜਿਹੜੇ ਪੈਰਟ ਬਣਾਏ ਜਾਣਗੇ ਪਰਾਲੀ ਦੇ ਔਰ ਜਿਹੜੇ ਇੱਟਾਂ ਵਾਲੇ ਭੱਠੇ ਆ, ਉਹ ਉਹਨੂੰ ਵੀਹ ਪ੍ਰਤੀਸ਼ਤ ਜਿਹੜਾ ਯੂਜ਼ ਕਰਨਗੇ। ਕੀ ਉਹ ਯੂਜ਼ ਹੋ ਪਏ ਆ? ਉਹ ਪੈਰਟ ਚੱਲ ਪਏ ਆ?
ਮੇਰੇ ਖਿਆਲ ਦਾ ਨਹੀਂ, ਕਿਉਂਕਿ ਸਰਕਾਰ ਦੀ ਗੱਲ ਦੇ ਵਿੱਚ ਅੱਜ ਕੱਲ੍ਹ ਹਜੇ ਤੱਕ ਤਾਂ ਕੋਈ ਯਕੀਨ ਨਹੀਂ। ਮੇਰੇ ਖਿਆਲ ਤਾਂ ਨਹੀਂ ਵੀ ਇੰਨਾ ਹਜੇ ਤੱਕ ਯੂਜ਼ ਹੋਇਆ ਹੋਊਗਾ, ਤੇ ਮੈਨੂੰ ਲੱਗਦਾ ਵੀ ਨਹੀਂ ਵੀ ਗਾਂਹ ਹੋਊਗਾ ਜਗਦਾ।
ਤੇ ਜਿਹੜੀ ਟੈਕਨੋਲੋਜੀ ਹੁਣ ਤੁਸੀਂ ਦੇਖੀ ਹੈ, ਅਗਰ ਸਰਕਾਰ ਇਹਨੂੰ ਨਹੀਂ ਖਰੀਦਦੀ, ਕਿਉਂਕਿ ਜਿਵੇਂ ਇੰਡਸਟਰੀਜ਼ ਨੇ ਦੱਸਿਆ ਕਿ ਪ੍ਰਪੋਜ਼ਲ ਦਿੱਤਾ ਹੋਇਆ, ਫਾਈਲ ਗਈ ਹੈ, ਲੇਕਿਨ ਨਾ ਉਹ ਫਾਈਲ ਅੱਗੇ ਚੱਲ ਰਹੀ ਨਾ ਪਿੱਛੇ ਹੋ ਰਹੀ ਹੈ, ਕੀ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਇਸ ਮਸ਼ੀਨ ਨੂੰ ਟੇਕ ਓਵਰ ਕਰਨਗੇ?
ਜੀ ਬਿਲਕੁਲ, ਜੇ ਤਾਂ ਅਹ, ਦੇਖੋ ਕਿਸਾਨ ਦੀ ਵੀ ਗਾਂਹ ਵਧੂ ਜੇ ਸੋਚ ਹੋਈ ਤਾਂ ਜ਼ਰੂਰ ਕਰਨਗੇ, ਤੇ ਜੇ ਨਾ ਅਹ, ਇਸੇ ਲੀਹ ਦੇ ਉੱਤੇ ਚੱਲੀ ਜਾਣਾ ਪੰਜਾਬ ਨੇ, ਫਿਰ ਤਾਂ ਮੁਸ਼ਕਿਲ ਹੋ ਜਾਣਾ ਨਾ ਦੋਨੋਂ ਪਾਸੇ।
ਕੀ ਕਹਿਣਾ ਚਾਹੋਗੇ ਭਾਜੀ ਤੁਸੀਂ ਕਿ ਇਸ ਮਸ਼ੀਨ ਨੂੰ ਕਿਸਾਨ ਖਰੀਦਣਗੇ ਜਾਂ ਨਹੀਂ ਖਰੀਦਣਗੇ?
ਇਸ ਟਾਈਮ ਜੋ ਕੰਡੀਸ਼ਨ ਹਾਲਤ ਆ ਕਿਸਾਨਾਂ ਦੀ, ਉਹ ਤਾਂ ਆਪਣੇ ਇੰਪਲੀਮੈਂਟ ਮਸੀਂ ਲੈ ਸਕਦੇ। ਜਿੱਦਾਂ ਕਿ ਇਹਦੇ ਚੱਲਦੀ ਦੇਖੀ ਆ, ਜਿੱਦਾਂ ਕੋਇਲਾ ਬਣਦਾ, ਪਰ ਹੈ ਤਾਂ ਬਹੁਤ ਵਧੀਆ। ਆਪਾਂ ਜੰਗਲਾਂ ਦੇ ਜੰਗਲ ਵੱਢ ਕੇ ਕੋਲਾ ਬਣਾਉਂਦੇ ਆ, ਇੱਥੇ ਤਾਂ ਸਾਰਾ ਕੁਝ ਹੈਗਾ ਹੀ ਆ। ਜੇ ਇਹਦੇ ਵੱਲ ਵੀ ਥੋੜਾ ਜਿਹਾ ਸਰਕਾਰ ਧਿਆਨ ਦੇਵੇ।
ਪਰਾਲੀ ਦੀ ਜਿਹੜੀ ਸਮੱਸਿਆ ਹੈ ਨਜਿੱਠਣ ਦਾ ਇਹ ਵਧੀਆ ਤਰੀਕਾ ਹੈ?
ਵਧੀਆ ਕੋਲਾ ਬਣਦਾ, ਹਾਂ, ਕੋਲਾ ਬਣ ਉੱਥੇ ਜੰਗਲ ਵੱਢ ਕੇ ਕੋਲਾ ਬਣਾ ਬਣ- ਬਣਾਉਣ ਡਏ ਆ, ਤੇ ਇੱਥੇ ਤਾਂ ਸਭ ਕੁਝ ਸਾਹਮਣੇ ਪਿਆ ਆ, ਉੱਦਾਂ ਹੀ ਸਿੱਟਣ ਡਏ ਆ।
ਇਹਨਾਂ ਇਹਨਾਂ ਖਤਮ ਹੋਏਗਾ ਪਰਾਲੀ ਦਾ?
ਕਿ ਉਹ ਤਾਂ ਬਣਾ ਸਕਦੇ, ਬਹੁਤ ਵਧੀਆ ਹੱਲ ਆ।
ਬਾਕੀ ਦੇਖੋ ਹੁਣ ਸਰਕਾਰ ਇੰਡਸਟਰੀ ਦਾ ਤੇ ਕਿੱਦਾਂ ਸਰਕਾਰ ਧਿਆਨ ਦੇਵੇ ਤੇ ਇਹਦੇ ਵਿੱਚ ਬਹੁਤ ਹੱਲ ਹੋ।
ਬਿਲਕੁਲ, ਇੱਕ ਵਾਰ ਫਿਰ ਤੋਂ ਕਹੂੰਗਾ ਤਸਵੀਰਾਂ ਦਿਖਾ ਦਿੱਤੀਆਂ ਜਾਣ ਇਸ ਮਸ਼ੀਨ ਦੀਆਂ, ਜਿਹੜੀਆਂ ਇਸ ਮਸ਼ੀਨ ਦੇ ਵਿੱਚੋਂ ਕੋਲਾ ਨਿਕਲਿਆ ਹੈ ਬਣ ਕੇ, ਕਿਉਂਕਿ ਪਰਾਲੀ ਤੋਂ ਕੋਲਾ ਬਣਾਇਆ ਜਾ ਰਿਹਾ ਹੈ। ਪਰਾਲੀ ਸਭ ਤੋਂ ਵੱਡੀ ਇੱਕ ਸਮੱਸਿਆ ਰਹੀ ਹੈ, ਖਾਸ ਕਰ ਪੰਜਾਬ ਦੀ, ਪੰਜਾਬ ਦੇ ਕਿਸਾਨ ਜਿਹੜੇ ਕ- ਜ਼ਿਮੀਂਦਾਰ ਨੇ ਉਹਨਾਂ ਦੀ ਸਮੱਸਿਆ ਰਹੀ ਹੈ ਕਿ ਪਰਾਲੀ ਨੂੰ ਜਿਹੜਾ ਅੱਗ ਲਾ ਦਿੱਤੀ ਜਾਂਦੀ, ਉਹਨਾਂ ਪੋਲਿਊਸ਼ਨ ਹੁੰਦਾ ਸੀ ਔਰ ਕੇਂਦਰ ਸਰਕਾਰ ਵੱਲੋਂ ਵੀ ਪੰਜਾਬ ਸਰਕਾਰ ਨੂੰ ਇਸ ਪੋਲਿਊਸ਼ਨ ਨੂੰ ਲੈ ਕੇ ਕਾਫੀ ਕੁਝ ਗੱਲਬਾਤ ਹੋਈ ਸੀਗੀ, ਕਿਸਾਨਾਂ ਨੂੰ ਵੀ ਰੋਕਿਆ ਗਿਆ ਸੀਗਾ ਕਿ ਜਿਹੜਾ ਅੱਗ ਨਾ ਲਗਾਈ ਜਾਵੇ। ਫਿਰ ਵੀ ਤੁਹਾਨੂੰ ਇੱਕ ਵਾਰ ਵੀ ਮਸ਼ੀਨ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਇਹ ਮਸ਼ੀਨ ਜਿਹੜੀ ਜਲੰਧਰ ਦੇ ਵਿੱਚ ਤਿਆਰ ਹੋਈ ਹੈ, ਜਿਹੜੇ ਇੰਡਸਟਰੀਸਟ ਨੇ ਅਜੇ ਪਲਟਾ, ਉਹਨਾਂ ਵੱਲੋਂ ਇਹ ਤਿਆਰ ਕੀਤੀ ਗਈ ਸੀ। ਹਾਲਾਂਕਿ ਦੋ ਸਾਲ ਹੋ ਗਏ ਇਸ ਮਸ਼ੀਨ ਨੂੰ ਤਿਆਰ ਕੀਤੇ ਹੋਏ, ਲੇਕਿਨ ਹਜੇ ਤੱਕ ਇਸ ਮਸ਼ੀਨ ਦਾ ਕੋਈ ਹੀਲਾ ਵਸੀਲਾ ਹੁੰਦਾ ਨਜ਼ਰ ਨਹੀਂ ਆ ਰਿਹਾ ਹੈ। ਫਿਲਹਾਲ ਆਉਣ ਵਾਲਾ ਸਮੇਂ ਦੱਸੇਗਾ ਕਿ ਸਰਕਾਰ ਵੱਲੋਂ ਹੁਣ ਇਸ ਮਸ਼ੀਨ ਨੂੰ ਖਰੀਦਿਆ ਜਾਂਦਾ ਜਾਂ ਨਹੀਂ, ਜਾਂ ਕਿਸਾਨ ਖਰੀਦਦੇ ਜਾਂ ਨਹੀਂ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ, Punjab Tak.